ਏਅਰਪੋਰਟ ਦੇ ਨਜ਼ਾਰੇ ਦਿਖਾਉਂਦੇ ਤੁਹਾਨੂੰ। ਉਹ ਦੇਖੋ ਮਿੱਤਰੋ, ਮੈਂ ਜਹਾਜ਼ ਸਾਈਡ ਤੇ ਲਾ ਕੇ ਆਇਆ ਮੈਂ। ਲਓ ਜੀ, ਮੇਰਾ ਦੇਖ ਸਕਦੇ ਆ ਤੁਸੀਂ, ਉਹ ਜਹਾਜ਼ ਖੜਾ ਮੇਰਾ। ਉਹ ਚੱਲੋ ਰਾਮੂ, ਜਹਾਜ਼ ਨੂੰ ਕੱਪੜਾ ਮਾਰ ਆ ਗਿਆ ਮੈਂ। ਉਹ ਭੂੰਡਾ ਚ ਪਿੱਛੇ ਤੁਰਿਆ ਦਾ ਜੀ, ਮੱਖੀ ਨਾਲ ਚਮੜ ਗਿਆ ਦਾ। ਕੋਈ ਗੱਲ ਨਹੀਂ, ਲੈ ਲਵੇ ਅੱਜ ਨਜ਼ਾਰੇ। ਏਅਰਪੋਰਟ ਦੇ ਦਿਖਾ ਰਹੇ ਆ ਤੁਹਾਨੂੰ ਨਜ਼ਾਰੇ ਪੂਰੇ। ਮੈਂ ਚੱਲਾਂ ਹੋਨੋਲੁਲੂ, ਤੁਸੀਂ ਜਾਓ ਕੁੱਲੂ ਲੁਲੂ। ਇਹ ਸੋਨੂ ਜੀ ਸਾਡੇ, ਸੋਨੂ ਸਾਡਾ ਬਰੈਂਪਟਨ ਵਾਲਾ, ਇਹਨਾਂ ਦਾ ਬਰੈਂਪਟਨ ਵਾਲਾ, ਇਹਨਾਂ ਦਾ ਜੀ ਉੱਥੇ ਬੱਟਿਆਂ ਦਾ ਹੋਲਸੇਲ ਦਾ ਕੰਮ ਆ। ਇਹਨਾਂ ਦਾ ਬੱਟਿਆਂ ਦਾ ਹੋਲਸੇਲ ਦਾ ਕੰਮ ਆ ਬਰੈਂਪਟਨ। ਆਪਾਂ ਪਹੁੰਚ ਗਏ ਅੰਮ੍ਰਿਤਸਰ ਬਾਲਾ ਜੀ ਸਟਾਲ ਤੇ। ਬਹੁਤ ਵਧੀਆ ਭਾਜੀ ਨੇ ਸੈਟਅਪ ਤਿਆਰ ਕੀਤਾ ਦਾ ਵਾ, ਤਾਂ ਇਹ ਦੇਖ ਸਕਦੇ ਹੋ ਤੁਸੀਂ। ਇਹਨਾਂ ਕੋਲ ਫਰੈਸ਼ ਜੂਸ, ਇੱਟੇ, ਚਿਪਸ ਸਾਰੇ ਖਾਣ ਮਿਲਦੇ ਆ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨ ਕਰ ਸਕਦੇ ਹੋ ਭਗਤੋ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਵੱਡੇ ਭਾਜੀ, ਕੀ ਆ ਆਪਣਾ ਗੁੱਡ ਨੇਮ?
ਹਾਂਜੀ।
ਆਪਣਾ ਕੀ ਆ ਗੁੱਡ ਨੇਮ?
ਸੁਖਮਨਪ੍ਰੀਤ ਸਿੰਘ।
ਸੁਖਮਨਪ੍ਰੀਤ ਸਿੰਘ ਭਾਜੀ, ਆਪਣੇ ਕੋਲ ਕੀ ਕੀ ਹੁੰਦਾ ਖਾਣ ਪੀਣ ਨੂੰ?
ਸਰ, ਸੈਂਡਵਿਚ ਹੈਗਾ, ਬ੍ਰੈਡ ਪਕੌੜਾ ਹੈਗਾ, ਸਮੋਸੇ ਹੈਗੇ, ਬਰਗਰ ਹੈਗਾ ਸਰ, ਬਾਕੀ ਕੋਲਡ ਡਰਿੰਕਸ ਹੈਗੇ।
ਠੀਕ ਹੈ, ਜਿੱਦਾਂ ਕੋਈ ਵੀ ਯਾਤਰੀ ਆ ਰਿਹਾ ਵਾ ਕਿ ਕੀ ਨਾਂ ਤੇ ਤੁਹਾਡੇ ਕੋਲ ਇੱਥੇ ਆ ਸਕਦਾ?
ਹਾਂਜੀ ਸਰ।
ਆਪਣੀ ਸ਼ਾਪ ਦਾ ਨਾਮ ਦੱਸ ਦਿਓ।
ਇਹ ਸਰ ਬਾਲਾਜੀ।
ਬਾਲਾ ਜੀ। ਟਾਈਮਿੰਗ ਕੀ ਹੁੰਦੀ ਸਰ ਆਪਣੀ?
ਸਰ, ਚੌਵੀ ਘੰਟੇ।
ਚੌਵੀ ਘੰਟੇ, ਚੌਵੀ ਆਵਰ ਸਰਵਿਸ ਦਿੰਦੇ ਆ ਭਾਜੀ ਉਹਨੇ ਸਾਡੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬਹੁਤ ਵਧੀਆ ਭਾਜੀ ਦਾ ਸੈਟਅਪ ਲੱਗਾ ਆਪਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੇ। ਬਾਲਾ ਜੀ ਮਹਾਰਾਜ ਪ੍ਰਭੂ ਜੀ ਇੱਦਾਂ ਹੀ ਕਿਰਪਾ ਬਣਾਈ ਰੱਖਣ ਸਾਡੇ ਵੀਰਾਂ ਤੇ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਹੋ ਤਿਰੂਪਤੀ ਬਾਲਾ ਜੀ ਮਹਾਰਾਜ ਕੀ। ਲਓ ਜੀ, ਦਾ ਫੂਡ ਸਟਰੀਟ ਤੇ ਪਹੁੰਚ ਗਏ ਆ ਤੇ ਸਾਡੇ ਸਿੰਘ ਸਾਹਿਬ ਬ੍ਰਦਰ ਬੈਠੇ ਆ ਤੇ ਇਹਨਾਂ ਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ sir good name?
Gurmeet.
Gurmeet Singh ji ਕੋਲ ਪਹੁੰਚੇ ਆ। ਤਾਂ ਵੀਰ ਜੀ, ਆਪਣੇ ਕੋਲ ਕੀ ਕੀ ਚੀਜ਼ਾਂ ਹੁੰਦੀਆਂ ਸਨੈਕਸ ਦੇ ਵਿੱਚ?
ਸਰ, ਸਨੈਕਸ ਬ੍ਰੈਡ ਪਕੌੜੇ ਆ, ਸਮੋਸੇ ਆ, ਪਨੀਰ ਸੈਂਡਵਿਚ, ਪਨੀਰ ਕਟਲੇਟ।
ਠੀਕ ਹੈ, ਜਿੱਦਾਂ ਕੋਈ ਵੀ ਯਾਤਰੀ ਆ ਰਿਹਾ ਤਾਂ ਆਪਣਾ ਕਿਸ ਨਾਮ ਤੇ ਹੈ?
Sir, the food street.
The food street. Timing ਕੀ ਹੁੰਦੀ ਹੈ ਸਰ ਆਪਣੀ?
ਸਰ, ਚੌਵੀ ਆਵਰ ਓਪਨ।
ਠੀਕ ਹੈ, ਆਪਣੇ ਕੋਲ ਵੈਜ ਹੀ ਹੁੰਦਾ ਸਰ?
ਹਾਂਜੀ।
ਓਕੇ, thank you, ਸਤਿ ਸ਼੍ਰੀ ਅਕਾਲ।
ਜੀ, classy junction.
Open ਕਰੋ ਜੀ ਇਹਨੂੰ। ਉਹ ਬਠਿੰਡਾ, ਇਹਨੂੰ ਓਪਨ ਬਠਿੰਡਾ ਮੇਰੀ ਸਾਲੇ ਆਪਣੀ ਆਪਣੀ ਚੱਕ ਕੇ ਦਿਖਾਈ ਜਾਂਦੇ ਆ। ਲਓ ਜੀ, feeling ਤਾਂ ਬਣਦੀ ਆ ਜੀ।
I don't
ਆਸ਼ਿਕ ਪੱਠਾ ਪਤਾ ਨਹੀਂ ਕਿੱਥੇ ਗਿਆ ਵਾ, ਨਹੀਂ ਤਾਂ ਉਹਨੂੰ ਵੀ ਮੋਰਿੰਡਾ ਬੁਲਾਉਂਦੇ। ਚਲੋ, ਉਹ ਮੀਡੀਆ ਵਾਲੀ ਨਾਲ ਗੱਲਾਂ ਕਰਦਾ ਪਿਆ ਜੀ, ਅਸੀਂ ਮੋਰਿੰਡਾ ਪੀਂਦੇ ਆ। Okay, bye. ਨਹੀਂ ਦੇ ਉਹ ਮਜ਼ਾਕ ਏ। ਉਹ ਤੁਹਾਡਾ ਜੀਜਾ ਕਿੱਥੇ ਗਿਆ?
ਭਾਈ ਬਾਹਰੋਂ ਆਏ ਆ, ਅਸੀਂ ਲੈਣ ਆਏ ਸੀ ਭਾਈ ਨੂੰ।
ਬਾਹਰੋਂ ਆਏ, ਅੰਦਰ ਜਾ ਰਹੇ ਆ। ਹਾਲ ਹਾਲ ਲੋ ਹਾਲ ਸ਼ਫੀ ਸੀ A B C A B C ਕਿੱਥੇ ਗਈ ਸੀ? ਫੁੱਲਾਂ ਵਾਲੀ ਟੋਕਰੀ ਵਿੱਚ ਸੋ ਗਈ ਸੀ, ਠੰਡ ਲੱਗੀ ਤਾਂ ਹੀ ਟੋਕਰੀ।